ਤਾਂ ਅੰਮ੍ਰਿਤਸਰ ਵਿਖੇ ਕਾਂਗਰਸੀ ਨੇਤਾ ਅਤੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਾਂਗਰਸ ਪਾਰਟੀ ਅੰਦਰ ਚੱਲ ਰਹੀ ਬਿਆਨਬਾਜ਼ੀ ਅਤੇ ਦਲਿਤ ਮੁੱਦਿਆਂ ਤੇ ਸਪਸ਼ਟੀਕਰਨ ਦਿੱਤਾ ਹੈ। ਉਹਨਾਂ ਕਿਹਾ ਕਿ ਜਿਸ ਮੀਟਿੰਗ ਨੂੰ ਲੈ ਕੇ ਚਰਚਾ ਹੋ ਰਹੀ ਹੈ, ਉਹ ਕਾਂਗਰਸ ਪਾਰਟੀ ਦੀ ਅੰਦਰੂਨੀ ਮੀਟਿੰਗ ਸੀ। ਉਸ ਦੇ ਵਿੱਚ ਦਲਿਤ ਮੁੱਦਿਆਂ ਤੇ ਸਿਹਤਮੰਦ ਚਰਚਾ ਹੋਈ ਹੈ। ਡਾਕਟਰ ਵੇਰਕਾ ਨੇ ਕਿਹਾ ਕਿ ਪਾਰਟੀ ਦੇ ਅੰਦਰ ਹਰ ਆਗੂ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਪੂਰਾ ਅਧਿਕਾਰ ਹੈ। ਉੱਥੇ ਹੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜੋ ਗੱਲਾਂ ਕਹੀਆਂ ਗਈਆਂ ਨੇ, ਉਹੀ ਗੱਲਾਂ ਪਹਿਲਾਂ ਉਹਨਾਂ ਕਿਹਾ ਰਾਹੁਲ ਗਾਂਧੀ ਵੀ ਕਰ ਚੁੱਕੇ ਨੇ।
ਦੇਖੋ, ਮੇਨਲੀ ਗੱਲ ਤੇ ਸਿਰਫ ਇੰਨੀ ਹੈ ਕਿ ਇਹ ਤੇ ਮੈਂ ਅਖਬਾਰਾਂ 'ਚ ਪੜ੍ਹ ਰਿਹਾ ਜਾਂ ਚੈਨਲਾਂ ਤੇ ਦੇਖ ਰਿਹਾ। ਉੱਥੇ ਤਾਂ ਸਿਰਫ ਕਿਉਂਕਿ ਇੰਟਰਨਲ ਮੀਟਿੰਗ ਸੀ, ਕਾਂਗਰਸ ਪਾਰਟੀ ਦੀ ਮੀਟਿੰਗ ਸੀ ਔਰ ਦਲਿਤ ਮੁੱਦਿਆਂ ਨੂੰ ਲੈ ਕੇ ਮੀਟਿੰਗ ਸੀ। ਦਲਿਤ ਮੁੱਦਿਆਂ ਦੀ ਚਰਚਾ ਪਾਰਟੀ ਦੇ ਅੰਦਰ ਸਾਡੇ ਹੈਲਦੀ ਡਿਸਕਸ਼ਨ ਹੁੰਦੀ ਹੈ ਔਰ ਹਰ ਇੱਕ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੁੰਦਾ ਹੈ ਔਰ ਹਰ ਇੱਕ ਨੇ ਆਪਣੀ ਆਪਣੀ ਗੱਲ ਕਹੀ ਹੈ। ਔਰ ਉਹਨਾਂ ਨੇ, ਚੰਨੀ ਜੀ ਨੇ ਵੀ ਉਹੀ ਗੱਲ ਕਹੀ ਹੈ ਜਿਹੜੀ ਰਾਹੁਲ ਗਾਂਧੀ ਵੀ ਇਹੀ ਗੱਲ ਕਹਿ ਰਿਹਾ ਹੈ ਵੀ ਸੋਸ਼ਲ ਇੰਜੀਨੀਅਰਿੰਗ ਹੋਣੀ ਚਾਹੀਦੀ ਹੈ, ਜਿਹਦਾ ਅਧਿਕਾਰ ਹੈ ਉਹਨੂੰ ਮਿਲਣਾ ਚਾਹੀਦਾ ਹੈ, ਸਭ ਲੋਕਾਂ ਨੂੰ ਲੈ ਕੇ ਚੱਲਣਾ ਚਾਹੀਦਾ ਹੈ ਔਰ ਜਿੱਥੇ ਕਿਤੇ ਕਮੀ ਰਹਿ ਗਈ ਹੈ ਉਹ ਕਮੀ ਦੂਰ ਕਰਨੀ ਚਾਹੀਦੀ ਹੈ। ਔਰ ਉਹੀ ਗੱਲ ਰਾਹੁਲ ਗਾਂਧੀ ਨੇ ਵੀ ਕਹੀ ਹੈ ਔਰ ਚੰਨੀ ਨੇ ਵੀ ਕਹੀ ਹੈ। ਔਰ ਇਹੀ ਗੱਲ ਖਾਲੀ ਚੰਨੀ ਜੀ ਨਹੀਂ ਕਹਿ ਰਹੇ, ਇਹੀ ਗੱਲ ਰਾਜਾ ਵੜਿੰਗ ਵੀ ਕਹਿ ਰਿਹਾ ਹੈ, ਇਹ ਪ੍ਰਤਾਪ ਬਾਜਵਾ ਵੀ ਕਹਿ ਰਿਹਾ ਹੈ ਬਈ ਜਿਹੜੇ ਕੋਈ ਪਿੱਛੇ ਰਹਿ ਗਏ ਆ ਲੋਕ, ਜਿਨ੍ਹਾਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਮਿਲਿਆ ਜਾਂ ਹੁਣ ਜਿਨ੍ਹਾਂ ਦੇ ਜਿਨ੍ਹਾਂ ਨੂੰ ਅ, ਜਗ੍ਹਾ ਨਹੀਂ ਮਿਲ ਪਾਈ, ਉਹਨਾਂ ਨੂੰ ਲੈ ਕੇ ਚੱਲਣਾ ਚਾਹੀਦਾ ਤੇ ਕੋਈ ਬੁਰੀ ਗੱਲ ਹੈ ਨਹੀਂ।
ਹੁਣ ਤੱਕ ਪੈਂਤੀ ਕਾਂਗਰਸੀ ਆਗੂਆਂ ਦੇ ਨਾਂ ਦੇ ਸਪਸ਼ਟੀਕਰਨ ਹੋ ਚੁੱਕਿਆ, ਜਿਨ੍ਹਾਂ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ ਤੇ ਸਮਾਂ ਮੰਗਿਆ ਹੈ।
ਚਿੱਠੀਆਂ ਲਿਖੀ ਗਈ।
ਕਿਤੇ ਨਾ ਕਿਤੇ ਕਾਂਗਰਸ ਇਸ ਇਸ ਮੁੱਦੇ ਤੇ ਦੋ ਫਾੜ ਹੁੰਦੀ ਨਜ਼ਰ ਆ ਰਹੀ ਹੈ।
ਨਹੀਂ ਨਹੀਂ, ਇਹ ਜੀ ਦੋ ਫਾੜ ਦੀ ਗੱਲ ਨਹੀਂ। ਉਹਨਾਂ ਨੇ ਕੋਈ ਜਾਂ ਤਾਂ ਹੋਏ ਨਾ ਕਿ ਚਿੱਠੀ ਮੋਦੀ ਨੂੰ ਲਿਖ ਦਿੱਤੀ ਆ ਜਾਂ ਸੁਖਬੀਰ ਬਾਦਲ ਨੂੰ ਲਿਖ ਦਿੱਤੀ ਹੈ, ਤੇ ਮੈਂ ਕਹਾਂ ਵੀ ਵੀ ਆਪਣੇ ਹਾਈਕਮਾਂਡ ਨਾਲ ਗੱਲ ਕਰਨੀ, ਉਹਨਾਂ ਨੂੰ ਮਿਲਣਾ ਸਾਡੀ ਪਰੰਪਰਾ ਦਾ ਇੱਕ ਹਿੱਸਾ ਹੈਗਾ ਔਰ ਅਸੀਂ ਉਹਨਾਂ ਨੂੰ ਮਿਲ ਸਕਦੇ ਹਾਂ, ਉੱਥੇ ਜਾ ਸਕਦੇ ਹਾਂ, ਆਪਣੀ ਗੱਲ ਕਹਿ ਸਕਦੇ ਹਾਂ।
ਤੁਸੀਂ ਵੀ ਉਹ ਪੈਂਤੀ ਸ਼ਾਮਲ ਹੋ?
ਨਹੀਂ ਨਹੀਂ ਨਹੀਂ, ਮੈਂ ਬਿਲਕੁਲ ਸ਼ਾਮਲ ਨਹੀਂ ਉਹਨਾਂ 'ਚ, ਕਿਉਂਕਿ ਉਹ ਉਹ ਲੈਟਰ ਕਿਹਨੇ ਲਿਖੀ ਆ ਉਹ ਤਾਂ ਤੁਸੀਂ ਮੈਨੂੰ ਦੱਸ ਰਹੇ ਹੋ ਨਾ, ਮੈਨੂੰ ਤਾਂ ਪਤਾ ਨਹੀਂ ਕਿਹਨੇ ਲੈਟਰ ਲਿਖੀ ਹੈ ਔਰ ਕਿਉਂ ਲੈਟਰ ਲਿਖੀ ਮੇਰੇ।